ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਚਿੱਟਾ ਚਾਦਰਾ, ਚਿੱਟਾ ਕੁੜਤਾ, ਚਿੱਟਾ ਦਾੜ੍ਹਾ ਤੇ ਚਿੱਟੀ ਪੱਗ ਸਰਦਾਰ ਪ੍ਰੀਤਮ ਸਿੰਘ ਦੀ ਸ਼ਖਸੀਅਤ ਨੂੰ ਜੱਚਦੀ ਸੀ। ਪ੍ਰੀਤਮ ਸਿੰਘ ਦੀ ਉਮਰ 80 ਵਰ੍ਹਿਆਂ ਦੀ ਹੋ ਗਈ ਸੀ, ਪਰ ਉਹਦਾ ਇਲਾਕੇ ਦੇ ਵਿੱਚ ਪੂਰਾ ਟੌਰ ਸੀ। ਉਹ ਫੌਜ ਵਿੱਚੋਂ ਸੂਬੇਦਾਰ ਦੀ ਪੋਸਟ ਤੋਂ ਰਿਟਾਇਰ ਹੋ ਕੇ ਆਇਆ ਸੀ। ਸਾਰੇ ਹੀ ਪਿੰਡ ਦੇ ਲੋਕ ਉਸ ਦੀ ਬੜੀ ਇੱਜ਼ਤ ਕਰਦੇ ਸਨ। ਉਹ ਵੀ ਹਰ ਵੱਡੇ ਛੋਟੇ ਨੂੰ ਬਹੁਤ ਪਿਆਰ ਕਰਦਾ ਸੀ। ਉਸ ਦੇ ਪਰਿਵਾਰ ਵਿੱਚ ਉਹ ਅਤੇ ਉਸ ਦੀ ਘਰਵਾਲੀ ਬਸੰਤ ਕੌਰ, ਜਿਸ ਦੀ ਉਮਰ 75 ਸਾਲ ਸੀ। ਉਸ ਦੇ ਦੋ ਮੁੰਡੇ ਸਨ। ਸੋਹਣ ਸਿੰਘ ਸ਼ਹਿਰ ਵਿੱਚ ਸਰਕਾਰੀ ਨੌਕਰੀ ਕਰਦਾ ਸੀ। ਮੋਹਨ ਸਿੰਘ, ਜੋ ਕਿ ਵੱਡਾ ਸੀ, ਪਿੰਡ ਵਿੱਚ ਰਹਿ ਕੇ ਖੇਤੀਬਾੜੀ ਸੰਭਾਲਦਾ ਸੀ। ਸੋ ਮੋਹਨ ਸਿੰਘ ਦਾ ਇੱਕ ਮੁੰਡਾ ਸੀ, ਜਿਸ ਦੀ ਉਮਰ 18 ਕੁ ਸਾਲ ਦੀ ਸੀ। ਉਹ ਹਰ ਵੇਲੇ ਬੁਲਟ ਤੇ ਚੜ੍ਹ ਕੇ ਪਿੰਡ ਵਿੱਚ ਗੇੜੀਆਂ ਦਿੰਦਾ ਰਹਿੰਦਾ ਤੇ ਮੁੰਡਿਆਂ ਨਾਲ ਘੁੰਮਦਾ ਰਹਿੰਦਾ। ਉਸ ਨੂੰ ਹੌਲੀ-ਹੌਲੀ ਨਸ਼ੇ ਦੀ ਲਤ ਵੀ ਲੱਗ ਗਈ ਸੀ। ਸ਼ੁਰੂ-ਸ਼ੁਰੂ ਵਿੱਚ ਮੈਡੀਕਲ ਨਸ਼ਾ ਕਰਨ ਲੱਗ ਪਿਆ ਤੇ ਉਹ ਗੋਲੀਆਂ, ਕੈਪਸੂਲ ਸਭ ਕੁਝ ਖਾਈ ਜਾਂਦਾ ਸੀ। ਹੌਲੀ-ਹੌਲੀ ਉਹ ਬੁਰੀ ਸੰਗਤ ਕਰਦਾ ਕਰਦਾ ਬੁਰੀ ਸੰਗਤ ਦਾ ਮੋਹਰੀ ਬਣ ਗਿਆ ਸੀ। ਉਹ ਗੋਲੀਆਂ, ਕੈਪਸੂਲ, ਸ਼ਰਾਬ, ਇੱਥੋਂ ਤੱਕ ਕਿ ਚਿੱਟਾ ਵੀ ਲਾਉਣ ਲੱਗ ਗਿਆ ਸੀ, ਜਿਸ ਦੇ ਦਾਦੇ ਨੇ ਫੌਜ ਵਿੱਚ ਰਹਿੰਦਿਆਂ ਹੋਇਆਂ ਵੀ ਕਦੀ ਰੰਮ ਤੱਕ ਵੀ ਨਾ ਪੀਤੀ ਸੀ। ਉਸ ਦਾ ਪੂਰਾ ਖਾਨਦਾਨ ਬੇਦਾਗ ਤੇ ਸਾਫ਼ ਸੁਥਰਾ ਸੀ। ਹੁਣ ਤਾਂ ਉਸ ਦਾ ਪੋਤਰਾ ਆਪਣੇ ਆਪ ਟੀਕੇ ਲਾਉਣ ਲੱਗ ਪਿਆ ਸੀ। ਅੱਜ ਤਾਂ ਉਸ ਨੇ ਹੱਦ ਹੀ ਕਰ ਦਿੱਤੀ ਸੀ। ਨਾਲ ਦੇ ਪਿੰਡ ਦੀ ਕੁੜੀ ਨੂੰ ਸਕੂਲ ਜਾਂਦੀ ਨੂੰ ਚੁੱਕ ਕੇ ਦੋਸਤਾਂ ਨਾਲ ਰਲ ਕੇ ਉਸ ਦੀ ਇੱਜ਼ਤ ਲੁੱਟ ਲਈ ਸੀ। ਕਿਸੇ ਨੂੰ ਪਤਾ ਨਾ ਲੱਗ ਜਾਵੇ, ਇਸ ਡਰੋਂ ਕੁੜੀ ਦੀ ਇੱਜ਼ਤ ਲੁੱਟ ਕੇ ਉਸ ਨੂੰ ਜਾਨੋਂ ਮਾਰ ਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਦੂਜੇ ਦਿਨ ਹੀ ਪੁਲਿਸ ਨੇ ਇਸ ਨੂੰ ਫੜ ਲਿਆ ਤੇ ਕੁੜੀ ਦੀ ਲਾਸ਼ ਵੀ ਬਰਾਮਦ ਕਰ ਲਈ। ਜਦੋਂ ਇਸ ਗੱਲ ਦਾ ਪਤਾ ਦਾਦੇ ਨੂੰ ਲੱਗਿਆ ਤਾਂ ਹੌਂਕਾ ਲੈ ਕੇ ਰਹਿ ਗਿਆ। ਉਸ ਦੇ ਪੋਤੇ ਨੇ ਉਸ ਦੇ ਚਿੱਟੇ ਦਾੜ੍ਹੇ ਨੂੰ ਤੇ ਚਿੱਟੇ ਬਾਣੇ ਨੂੰ ਐਸੀ ਕਾਲਖ ਮਲੀ ਕਿ ਦਾਦਾ ਸ਼ਰਮ ਦਾ ਮਾਰਾ ਮੁੜ ਕੇ ਘਰੋਂ ਬਾਹਰ ਨਾ ਨਿਕਲਿਆ। 4 ਕੁ ਮਹੀਨਿਆਂ ਬਾਅਦ ਜਦੋਂ ਘਰੋਂ ਬਾਹਰ ਨਿਕਲਿਆ ਤਾਂ ਚਾਰ ਬੰਦਿਆਂ ਦੇ ਮੋਢਿਆਂ ਤੇ ਹੀ ਨਿਕਲਿਆ। ਪੋਤੇ ਵੱਲੋਂ ਖਾਨਦਾਨ ਦੀ ਇੱਜ਼ਤ ਨੂੰ ਮਲੀ ਹੋਈ ਕਾਲਖ ਦਾ ਦਾਗ ਸਰਦਾਰ ਪ੍ਰੀਤਮ ਸਿੰਘ ਸਹਾਰ ਨਾ ਸਕਿਆ। ਸੋ ਦੋਸਤੋ, ਸਾਨੂੰ ਨਸ਼ਿਆਂ ਦੀ ਦਲਦਲ ਵਿੱਚ ਨਹੀਂ ਫਸਣਾ ਚਾਹੀਦਾ। ਅਗਰ ਨੌਜਵਾਨ ਆਪ ਹੀ ਕੋਸ਼ਿਸ਼ ਕਰਨ ਤਾਂ ਨਸ਼ਿਆਂ ਦੀ ਕਾਲਖ ਜੋ ਸਮਾਜ ਦਾ ਅਕਸ ਕਾਲਾ ਕਰ ਰਹੀ ਹੈ, ਉਸ ਨੂੰ ਆਪ ਹੀ ਸਾਫ਼ ਕਰ ਸਕਦੇ ਹਨ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।